inqlabi sada rahh ਦੇ ਸਾਰੇ ਪਾਠਕਾਂ ਤੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਜਿਸ ਲੇਖ ਤੇ ਚਰਚਾ ਕਰਨ ਜਾ ਰਹੇ ਹਾਂ, ਉਸ ਦਾ ਸਿਰਲੇਖ ਹੈ ਕਨੇਡਾ ਵਿੱਚ ਵਾਪਰੀਆਂ ਘਟਨਾਵਾਂ ਦਾ ਕੱਚ-ਸੱਚ। ਪਿਛਲੇ ਮਹੀਨੇ ਹਿੰਦੂ ਸਭਾ ਮੰਦਰ ਬਰੈਂਪਟਨ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਖਾਲਿਸਤਾਨੀ ਹਮਾਇਤੀਆਂ ਤੇ ਮੰਦਰ ਅੰਦਰ ਇਕੱਠੇ ਹੋਏ ਹਿੰਦੂਆਂ ਵਿਚਕਾਰ ਝਗੜੇ ਨੇ ਕਨੇਡਾ ਤੇ ਭਾਰਤ ਦਰਮਿਆਨ ਚੱਲ ਰਹੇ ਵਿਵਾਦ ਨੂੰ ਮੁੜ ਚਰਚਾ ਵਿੱਚ ਲਿਆ ਦਿੱਤਾ ਹੈ। ਇਹ ਝੜਪ ਮੰਦਰ ਤੋਂ ਬਾਅਦ ਉੱਥੇ ਸਥਿਤ ਮਾਲਟਨ ਗੁਰੂ ਘਰ ਤੇ ਫਿਰ ਸਰੀ ਦੇ ਹਿੰਦੂ ਮੰਦਰ ਤੱਕ ਪਹੁੰਚ ਗਈ। ਇਹ ਵਿਵਾਦ ਭਾਰਤ ਤੇ ਕਨੇਡਾ ਦੀ ਮੀਡੀਆ ਵਿੱਚ ਚਰਚਾ ਦਾ ਵਿਸ਼ਾ ਬਣਿਆ। ਇਸ ਤੇ ਜਿੱਥੇ ਭਾਜਪਾ ਦੇ ਹੇਠਲੇ ਲੀਡਰਾਂ ਨੇ ਕਨੇਡਾ ਦੀ ਸਰਕਾਰ ਤੇ ਖਾਲਿਸਤਾਨੀਆਂ ਤੇ ਤਿੱਖੇ ਹਮਲੇ ਕੀਤੇ, ਉੱਥੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਮੈਂ ਕਨੇਡਾ ਵਿੱਚ ਜਾਣਬੁੱਝ ਕੇ ਕੀਤੇ ਹਮਲੇ ਦੀ ਨਿੰਦਾ ਕਰਦਾ ਹਾਂ। ਦੂਤਘਰ ਦੇ ਅਧਿਕਾਰੀਆਂ ਨੂੰ ਡਰਾਉਣ ਧਮਕਾਉਣ ਦੀਆਂ ਕੋਸ਼ਿਸ਼ਾਂ ਕਾਇਰਤਾਪੂਰਨ ਹਨ। ਇਹੋ ਜਿਹੇ ਹਮਲੇ ਭਾਰਤ ਦੇ ਸੰਕਲਪ ਨੂੰ ਕਮਜ਼ੋਰ ਨਹੀਂ ਕਰ ਸਕਦੇ। ਦੂਸਰੇ ਪਾਸੇ ਕਨੇਡਾ ਦੇ ਪ੍ਰਧਾਨ ਮੰਤਰੀ ਦਾ ਦੇਸ਼ ਵਿੱਚ ਹੀ ਹੋਏ ਵਿਰੋਧ ਤੋਂ ਬਾਅਦ ਬਿਆਨ ਆਇਆ ਕਿ ਹਿੰਦੂ ਸਭਾ ਮੰਦਰ ਵਿੱਚ ਹੋਈ ਹਿੰਸਾ ਸਹਿਣਯੋਗ ਨਹੀਂ ਹੈ। ਹਰੇਕ ਕਨੇਡੀਅਨ ਨੂੰ ਆਪਣੇ ਰੀਤੀ ਰਿਵਾਜ ਮਨਾਉਣ ਦਾ ਬਿਨਾਂ ਡਰ ਭੈ ਦੇ ਅਧਿਕਾਰ ਹੈ। ਇੱਥੇ ਵਿਰੋਧ ਕਰਨ ਵਾਲੇ ਤੱਤ ਸਾਰੇ ਸਿੱਖਾਂ ਦੀ ਨੁਮਾਇੰਦਗੀ ਨਹੀਂ ਕਰਦੇ। ਭਗਵੰਤ ਮਾਨ ਨੇ ਇਸ ਘਟਨਾ ਦੀ ਨਿੰਦਾ ਕੀਤੀ ਤੇ ਕੇਜਰੀਵਾਲ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਕਿਹਾ। ਇਹ ਵਿਵਾਦ ਚਾਹੇ ਇੱਕ ਵਾਰੀ ਠੰਡਾ ਪੈ ਗਿਆ ਹੈ, ਪਰ ਕੀ ਇਹ ਦੁਬਾਰਾ ਉੱਠ ਸਕਦਾ ਹੈ? ਕੀ ਇਹ ਵਿਵਾਦ ਵੱਧ ਸਕਦਾ ਹੈ? ਕੀ ਕਨੇਡਾ ਦੀ ਧਰਤੀ ਪੰਜਾਬ ਵਾਂਗੂ ਲਹੂਲੁਹਾਨ ਹੋ ਸਕਦੀ ਹੈ? ਇਸ ਦੇ ਪਿੱਛੇ ਕੀ ਹਿੱਤ ਹਨ? ਇਹ ਸਾਰੀ ਗੱਲ ਜਾਣਨ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਉੱਥੇ ਵਾਪਰਿਆ ਕੀ। ਖਾਲਿਸਤਾਨੀ ਲੀਡਰ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ, ਜਿਸ ਦਾ ਦੋਸ਼ ਕਨੇਡਾ ਨੇ ਭਾਰਤੀ ਹਕੂਮਤ ਦੇ ਸਿਰ ਲਾਇਆ ਹੈ, ਪੂਰੇ ਕਨੇਡਾ ਵਿੱਚ ਭਾਰਤੀ ਹਕੂਮਤ ਦੇ ਨੁਮਾਇੰਦਿਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸਿੱਖਾਂ ਦੀ ਸੰਸਥਾ, ਜਿਸ ਨੂੰ ਓਨਟਾਰੀਓ ਕਮੇਟੀ ਨਾਲ ਜਾਣਿਆ ਜਾਂਦਾ ਹੈ, ਉਸ ਵੱਲੋਂ ਭਾਰਤੀ ਅੰਬੈਸੀ ਦੇ ਪ੍ਰੋਗਰਾਮਾਂ ਅਤੇ ਉਹਨਾਂ ਦੇ ਐਮਪੀਜ਼ ਦਾ, ਜਿਨ੍ਹਾਂ ਨੇ ਹਰਦੀਪ ਸਿੰਘ ਨਿੱਜਰ ਦੇ ਮਸਲੇ ਤੇ ਉਹਨਾਂ ਦੀ ਹਮਾਇਤ ਨਹੀਂ ਕੀਤੀ, ਗੁਰਦੁਆਰਿਆਂ ਵਿੱਚ ਬਾਈਕਾਟ ਦਾ ਫੈਸਲਾ ਕੀਤਾ ਹੋਇਆ ਹੈ। ਮਾਲਟਨ ਗੁਰੂ ਘਰ ਵੀ ਇਸੇ ਕਮੇਟੀ ਦੇ ਅਧੀਨ ਆਉਂਦਾ ਹੈ। ਹਰ ਸਾਲ ਭਾਰਤੀ ਅੰਬੈਸੀ ਗੁਰਦੁਆਰਿਆਂ ਤੇ ਮੰਦਰਾਂ ਵਿੱਚ ਨਵੰਬਰ ਮਹੀਨੇ ਕੈਂਪ ਲਾਉਂਦੀ ਹੈ। ਜਿਹੜੇ ਲੋਕ ਭਾਰਤ ਵਿੱਚ ਨੌਕਰੀ ਕਰਦੇ ਸਨ, ਨੌਕਰੀ ਤੋਂ ਬਾਅਦ ਉਹਨਾਂ ਨੂੰ ਪੈਨਸ਼ਨ ਲੱਗ ਗਈ ਤੇ ਫਿਰ ਉਹ ਕਨੇਡਾ ਚਲੇ ਗਏ। ਪੈਨਸ਼ਨ ਲੱਗੇ ਵਿਅਕਤੀ ਨੂੰ ਬੈਂਕ ਵਿੱਚ ਜਾ ਕੇ ਸਾਲ ਵਿੱਚ ਇੱਕ ਵਾਰੀ ਆਪਣੇ ਜਿਉਂਦੇ ਹੋਣ ਦਾ ਸਬੂਤ ਦੇਣਾ ਪੈਂਦਾ ਹੈ। ਪੈਨਸ਼ਨ ਵਾਲੇ ਵਿਅਕਤੀ ਨਵੰਬਰ ਮਹੀਨੇ ਭਾਰਤੀ ਅੰਬੈਸੀ ਵਿੱਚ ਆਪਣੀ ਹਾਜ਼ਰੀ ਲਗਵਾ ਕੇ ਸਬੂਤ ਪੇਸ਼ ਕਰਦੇ ਹਨ, ਪਰੰਤੂ ਅੰਬੈਸੀ ਲੋਕਾਂ ਨੂੰ ਦੂਰ ਪੈਂਦੀ ਹੈ ਤੇ ਉੱਥੇ ਭੀੜ ਹੋ ਜਾਂਦੀ ਹੈ। ਇਸ ਕਰਕੇ ਕੰਮ ਨੂੰ ਸੌਖਾ ਕਰਨ ਲਈ ਅੰਬੈਸੀ ਥਾਂ-ਥਾਂ, ਖਾਸ ਕਰਕੇ ਧਾਰਮਿਕ ਥਾਵਾਂ ਤੇ ਕੈਂਪ ਲਾ ਦਿੰਦੀ ਹੈ।
ਉਸ ਦਿਨ ਹਿੰਦੂ ਸਭਾ ਮੰਦਰ ਬਰੈਂਪਟਨ ਵਿੱਚ ਵੀ ਭਾਰਤੀ ਅੰਬੈਸੀ ਦਾ ਕੈਂਪ ਲੱਗਾ ਸੀ। ਦੂਸਰੇ ਪਾਸੇ ਹਰਦੀਪ ਸਿੰਘ ਨਿੱਝਰ ਦੇ ਮਸਲੇ ਤੇ ਖਾਲਿਸਤਾਨੀ ਮੰਦਰ ਦੇ ਬਾਹਰ ਇਕੱਠੇ ਹੋ ਕੇ ਵਿਰੋਧ ਪ੍ਰਦਰਸ਼ਨ ਕਰ ਰਹੇ ਸਨ, ਪਰੰਤੂ ਮੰਦਰ ਦੇ ਅੰਦਰ ਇਸ ਦੇ ਵਿਰੋਧ ਵਿੱਚ ਹਿੰਦੂ ਇਕੱਠੇ ਹੋਣੇ ਸ਼ੁਰੂ ਹੋ ਗਏ। ਦੋਵੇਂ ਪਾਸੇ ਹੋਰ ਵਿਅਕਤੀਆਂ ਨੂੰ ਦੇਖੋ ਦੇਖ ਇਕੱਠੇ ਕਰਨ ਦੀ ਕੋਸ਼ਿਸ਼ ਹੋਣ ਲੱਗੀ। ਬਲਦੀ ਤੇ ਤੇਲ ਉੱਥੋਂ ਦੇ ਪੁਜਾਰੀ ਨੇ ਪਾਇਆ, ਜਿਸ ਨੇ ਇਕੱਠੇ ਹੋਏ ਹਿੰਦੂਆਂ ਨੂੰ ਖਾਲਿਸਤਾਨੀਆਂ ਨੂੰ ਰੋਕਣ ਲਈ ਉਕਸਾਇਆ। ਉੱਥੇ ਰੋਕਣ ਗਏ ਹਿੰਦੂਆਂ ਤੇ ਖਾਲਿਸਤਾਨੀਆਂ ਦੀ ਝੜਪ ਹੋ ਗਈ ਤੇ ਖਾਲਿਸਤਾਨੀ ਕੁੱਟਮਾਰ ਕਰਦੇ ਮੰਦਰ ਦੀ ਹਦੂਦ ਵਿੱਚ ਵੜ ਗਏ। ਉਸ ਤੋਂ ਬਾਅਦ ਇਕੱਠੀ ਹੋਈ ਭੀੜ, ਜਿਸ ਵਿੱਚ ਬਹੁਤੇ ਹਰਿਆਣਵੀ ਮੁੰਡੇ ਸਨ, ਮਾਲਟਨ ਗੁਰੂ ਘਰ ਅੱਗੇ ਪਲਾਜ਼ਾ ਕੋਲ ਜਾ ਕੇ ਪ੍ਰਦਰਸ਼ਨ ਕਰਨ ਲੱਗੇ। ਉਹਨਾਂ ਨੇ ਲਾਰੈਂਸ ਬਿਸ਼ਨੋਈ ਜਿੰਦਾਬਾਦ, 84 ਯਾਦ ਕਰਾ ਦਾਂਗੇ, ਮੁੜ ਟੈਂਕ ਚਾੜ੍ਹ ਦਿਆਂ ਵਰਗੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ ਤੇ ਗੁਰਦੁਆਰੇ ਇਕੱਠੇ ਹੋਏ ਸਿੱਖਾਂ ਨੇ ਫਿਰ ਹਮਲਾ ਕਰਕੇ ਉੱਥੋਂ ਉਹਨਾਂ ਨੂੰ ਭਜਾਇਆ। ਉੱਥੇ ਇਸ ਭੀੜ ਨੇ ਜਾਮ ਵੀ ਲਗਾਇਆ, ਪਰੰਤੂ ਪੁਲਿਸ ਨੇ ਇਹਨਾਂ ਸਾਰਿਆਂ ਨੂੰ ਉੱਥੋਂ ਹਟਾ ਦਿੱਤਾ। ਇਸ ਘਟਨਾ ਵਿੱਚ ਚਾਰ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ। ਮੰਦਰ ਕਮੇਟੀ ਨੇ ਮੰਦਰ ਦੇ ਪੁਜਾਰੀ ਨੂੰ ਸਸਪੈਂਡ ਕਰ ਦਿੱਤਾ, ਪਰੰਤੂ ਹਫ਼ਤੇ ਬਾਅਦ ਫਿਰ ਬਹਾਲ ਕਰ ਦਿੱਤਾ। ਇਸ ਤੋਂ ਅਗਲੇ ਦਿਨ ਸਰੀ ਦੇ ਮੰਦਰ ਵਿੱਚ ਕੈਂਪ ਖਿਲਾਫ ਨਾਅਰੇਬਾਜ਼ੀ ਹੋਈ, ਜਿੱਥੋਂ ਪੁਲਿਸ ਨੇ ਉਹਨਾਂ ਨੂੰ ਹਟਾਇਆ। ਇਸ ਘਟਨਾਕ੍ਰਮ ਦੇ ਕਈ ਫੌਰੀ ਕਾਰਨ ਸਨ। ਕਨੇਡਾ ਵਿੱਚ ਅੰਬੈਸੀ ਖਿਲਾਫ ਖਾਲਿਸਤਾਨੀ ਤੱਤ ਵਿਰੋਧ ਪ੍ਰਦਰਸ਼ਨ ਕਰਦੇ ਰਹਿੰਦੇ ਹਨ। ਕਈ ਵਾਰੀ ਇਹਨਾਂ ਨੇ ਭਾਰਤੀ ਝੰਡਾ ਵੀ ਲਾਹਿਆ ਤੇ ਸਾੜਿਆ ਵੀ, ਪਰੰਤੂ ਕਦੇ ਹਿੰਦੂ ਸਿੱਖਾਂ ਦਾ ਇਸ ਤਰ੍ਹਾਂ ਝਗੜਾ ਨਹੀਂ ਸੀ ਹੋਇਆ। ਅਸਲ ਵਿੱਚ ਭਾਰਤੀ ਹਕੂਮਤ ਜਿੱਥੇ ਹਰਦੀਪ ਸਿੰਘ ਨਿੱਝਰ ਦੇ ਮਸਲੇ ਤੇ ਬੁਰੀ ਤਰ੍ਹਾਂ ਫਸੀ ਹੋਈ ਹੈ, ਉੱਥੇ ਕਨੇਡਾ ਤੇ ਰਾਜ ਕਰਨ ਵਾਲੀ ਲਿਬਰਲ ਪਾਰਟੀ ਸਿੱਖਾਂ ਦਾ ਵੋਟ ਬੈਂਕ ਕੈਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਮੰਦਰ ਵਾਲੀ ਘਟਨਾ ਤੋਂ ਬਾਅਦ modi ਦੇ ਬਿਆਨ ਵਿੱਚ ਤੇ ਭਾਰਤੀ ਮੀਡੀਆ ਵੱਲੋਂ ਜਿਸ ਢੰਗ ਦੀ ਭਾਸ਼ਾ ਵਰਤੀ ਜਾ ਰਹੀ ਹੈ, ਉਸ ਤੋਂ ਸਾਫ਼ ਝਲਕਦਾ ਹੈ ਕਿ modi ਹਕੂਮਤ ਕੈਨੇਡੀਅਨ ਹਿੰਦੂਆਂ ਨੂੰ ਛਿਛਕੇਰ ਰਹੀ ਹੈ। ਇਕੱਲਾ ਛਿਛਕੇਰ ਹੀ ਨਹੀਂ ਰਹੀ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰ ਰਹੀ ਹੈ। ਕੈਨੇਡਾ ਦੀ ਲਿਬਰਲ ਪਾਰਟੀ ਜਿੱਥੇ ਕੰਜ਼ਰਵੇਟਿਵ ਪਾਰਟੀ ਦਾ ਪ੍ਰਵਾਸੀ ਵਿਰੋਧੀ ਏਜੰਡਾ ਪ੍ਰਵਾਸ ਕਾਨੂੰਨਾਂ ਵਿੱਚ ਤਬਦੀਲੀ ਕਰਕੇ ਖੋਹਣਾ ਚਾਹੁੰਦੀ ਹੈ, ਉੱਥੇ ਕਨੇਡਾ ਵਿੱਚ ਵਸਦੇ ਸਿੱਖਾਂ ਦਾ ਵੋਟ ਬੈਂਕ ਵੀ ਬਚਾਉਣਾ ਚਾਹੁੰਦੀ ਹੈ ਤੇ ਇਸ ਮਸਲੇ ਨੂੰ ਜ਼ਿਆਦਾ ਹਵਾ ਦਿੰਦੀ ਹੈ। ਪਰੰਤੂ ਇਸ ਵਾਰੀ ਇਹ ਮਸਲਾ ਸਰਕਾਰ ਖਿਲਾਫ ਉਲਟਾ ਪੈਂਦਾ ਨਜ਼ਰ ਆਇਆ ਤੇ ਟਰੂਡੋ ਨੂੰ ਖਾਲਿਸਤਾਨੀ ਤੇ ਸਿੱਖਾਂ ਵਿੱਚ ਵਖਰੇਵਾਂ ਕਰਨਾ ਪਿਆ, ਕਿਉਂਕਿ ਹਰਦੀਪ ਸਿੰਘ ਨਿੱਝਰ ਦੇ ਮਸਲੇ ਤੇ ਦੋਵੇਂ ਹਕੂਮਤਾਂ ਵੱਲੋਂ ਦੂਤ ਘਰਾਂ ਦੇ ਛੇ-ਛੇ ਅਧਿਕਾਰੀ ਬਾਹਰ ਕੱਢ ਦਿੱਤੇ ਹਨ। ਜੇਕਰ ਇਹ ਵਿਵਾਦ ਹੋਰ ਵੱਧ ਗਿਆ ਤਾਂ ਆਮ ਭਾਰਤੀ, ਜਿਨ੍ਹਾਂ ਵਿੱਚ ਸਿੱਖਾਂ ਦੀ ਗਿਣਤੀ ਵੱਧ ਹੈ, ਉਹਨਾਂ ਨੂੰ ਲੱਗਦਾ ਹੈ ਕਿ ਫਿਰ ਆਉਣ ਵਾਲੇ ਸਮੇਂ ਵਿੱਚ ਪਾਬੰਦੀਆਂ ਵਧਣਗੀਆਂ ਤੇ ਉਹਨਾਂ ਦਾ ਆਉਣਾ ਜਾਣਾ ਔਖਾ ਹੋਵੇਗਾ। ਇਸ ਹਿੰਸਾ ਦੇ ਖਿਲਾਫ ਆਮ ਕੈਨੇਡੀਅਨ ਭਾਰਤੀ ਦੇ ਹੋਣ ਕਾਰਨ ਓਂਟਾਰੀਓ ਗੁਰਦੁਆਰਾ ਕਮੇਟੀ ਨੂੰ ਵੀ ਹਿੰਸਾ ਦੀ ਨਿੰਦਾ ਕਰਨੀ ਪੈ ਗਈ। ਅਸਲ ਵਿੱਚ ਸਾਰੇ ਕੈਨੇਡੀਅਨ ਸਿੱਖ ਖਾਲਿਸਤਾਨੀ ਨਹੀਂ ਹਨ। ਖਾਲਿਸਤਾਨੀਆਂ ਦਾ ਬਹੁਤ ਛੋਟਾ ਹਿੱਸਾ ਹੈ। ਕਿਹਾ ਜਾਂਦਾ ਹੈ ਕਿ ਵਿਰੋਧ ਪ੍ਰਦਰਸ਼ਨਾਂ ਵਿੱਚ ਇਕੱਠੇ ਹੋਣ ਵਾਲੇ ਉਹ ਸਿੱਖ ਹੁੰਦੇ ਹਨ ਜਿਹੜੇ ਅਸਾਈਲਮ ਜਾਂ ਸ਼ਰਨ ਚਾਹੁੰਦੇ ਹਨ।
ਜਦੋਂ ਪ੍ਰਦਰਸ਼ਨਾਂ ਦੀਆਂ ਅਖਬਾਰਾਂ ਵਿੱਚ ਫੋਟੋਆਂ ਲੱਗਦੀਆਂ ਹਨ ਤਾਂ ਉਹਨਾਂ ਫੋਟੋਆਂ ਨੂੰ ਉਹ ਆਪਣੇ ਵੱਲੋਂ ਅਸਾਈਲਮ ਲਈ ਲਾਏ ਕੇਸਾਂ ਵਿੱਚ ਵਰਤਦੇ ਹਨ ਕਿ ਉਹ ਭਾਰਤੀ ਹਕੂਮਤ ਦਾ ਵਿਰੋਧ ਕਰਦੇ ਹਨ, ਇਸ ਲਈ ਭਾਰਤ ਵਿੱਚ ਉਹਨਾਂ ਨੂੰ ਖਤਰਾ ਹੈ ਤੇ ਉਹਨਾਂ ਨੂੰ ਸ਼ਰਨ ਮਿਲਣੀ ਚਾਹੀਦੀ ਹੈ। ਜਦੋਂ ਅਸਾਈਲਮ ਮਿਲ ਗਈ ਤਾਂ ਉਹਨਾਂ ਦਾ ਖਾਲਿਸਤਾਨੀ ਤੱਤ ਖਤਮ ਹੋ ਜਾਂਦਾ ਹੈ। ਪਿਛਲੇ ਸਮੇਂ ਤੋਂ ਕਨੇਡਾ ਵੱਲੋਂ ਵਿਦਿਆਰਥੀਆਂ ਨੂੰ ਕਨੇਡਾ ਪੜ੍ਹਾਈ ਕਰਨ ਲਈ ਨਿਯਮਾਂ ਵਿੱਚ ਕੀਤੀ ਢਿੱਲ ਦਾ ਫਾਇਦਾ ਇਕੱਲੇ ਪੰਜਾਬੀਆਂ ਨੇ ਹੀ ਨਹੀਂ ਲਿਆ। ਹਰਿਆਣਾ ਵਿੱਚ ਵਿਦਿਆਰਥੀ ਕਨੇਡਾ ਵਿੱਚ ਚਲੇ ਗਏ। ਇਸ ਇਕੱਠ ਵਿੱਚ ਹਿੰਦੂਆਂ ਦੀ ਥਾਂ ਬਹੁਤੇ ਹਰਿਆਣਾ ਵਿੱਚੋਂ ਆਏ ਹਿੰਦੂ ਨੌਜਵਾਨ ਸਨ, ਜਿਹੜੇ ਅੱਲ੍ਹੜ ਉਮਰ ਤੇ ਮੀਡੀਆ, ਖਾਸ ਕਰਕੇ ਸੋਸ਼ਲ ਮੀਡੀਆ ਕਾਰਨ ਉੱਥੇ ਪਹੁੰਚ ਗਏ ਤੇ ਇਹੋ ਜਿਹੇ ਨਾਅਰੇਬਾਜ਼ੀ ਕਰਨ ਲੱਗੇ। ਕੈਨੇਡਾ ਭਾਰਤ ਵਿਵਾਦ ਦਾ ਜਿੱਥੇ ਅਸੀਂ ਪਿਛਲੇ ਅੰਕ ਵਿੱਚ ਜ਼ਿਕਰ ਕੀਤਾ, ਉੱਥੇ ਭਾਰਤ ਦਾ ਰੂਸ ਪ੍ਰਤੀ ਝੁਕਾਅ, ਜਿਹੜਾ G20 ਦੀ ਭਾਰਤ ਵਿੱਚ ਹੋਈ ਮੀਟਿੰਗ ਵਿੱਚ ਖੁੱਲ੍ਹ ਕੇ ਸਾਹਮਣੇ ਆਇਆ, ਜਿਸ ਵਿੱਚ america ਦੇ ਯੂਕਰੇਨ ਤੇ ਰੂਸ ਦੇ ਹਮਲੇ ਦੀ ਨਿੰਦਾ ਦਾ ਪ੍ਰਸਤਾਵ ਭਾਰਤ ਨੇ ਨਹੀਂ ਮੰਨਿਆ ਸੀ। ਦੂਜੇ ਪਾਸੇ ਭਾਜਪਾ RSS ਦਾ ਹਿੰਦੂਤਵੀ ਸ਼ਾਵਨਵਾਦ ਹੈ, ਜਿਹੜਾ ਹੋਰ ਧਰਮਾਂ ਨੂੰ ਜਾਂ ਤਾਂ ਖਤਮ ਕਰਨਾ ਚਾਹੁੰਦਾ ਹੈ ਜਾਂ ਆਪਣੇ ਵਿੱਚ ਜਜ਼ਬ ਕਰਨਾ ਚਾਹੁੰਦਾ ਹੈ। ਇਹ ਦੋਵੇਂ ਕਾਰਨ ਮੌਜੂਦਾ ਸਥਿਤੀ ਦਾ ਆਧਾਰ ਬਣਦੇ ਹਨ। modi ਹਕੂਮਤ ਵੱਲੋਂ ਆਪਣੇ ਵਿਰੋਧੀਆਂ ਦਾ ਕਤਲ ਦੂਸਰੇ ਦੇਸ਼ਾਂ ਵਿੱਚ ਕੇਵਲ ਸਿੱਖਾਂ ਦਾ ਹੀ ਨਹੀਂ ਕੀਤਾ, 8 ਕਤਲ ਕਸ਼ਮੀਰੀਆਂ ਦੇ ਪਾਕਿਸਤਾਨ ਵਿੱਚ ਪਿਛਲੇ ਕੁਝ ਸਾਲਾਂ ਵਿੱਚ ਕੀਤੇ ਹਨ, ਜਿਨ੍ਹਾਂ ਦੇ ਨਾਮ ਦਾਊਦ ਮਲਿਕ, ਸ਼ਹੀਦ ਲਤੀਫ, ਜ਼ਿਆਉਰ ਰਹਿਮਾਨ, ਅਬੂ ਕਾਸਮ, ਸਰਦਾਰ ਹੁਸੈਨ, ਸੈਯਦ ਨੂਰ, ਬਸ਼ੀਰ ਅਹਿਮਦ, ਸੈਯਦ ਖਾਲਿਦ ਹਨ। ਇਹਨਾਂ ਦੇ ਕਾਤਲਾਂ ਤੋਂ ਬਾਅਦ ਵੀ ਜਦੋਂ modi ਹਕੂਮਤ ਨੇ ਪ੍ਰਚਾਰਨਾ ਸ਼ੁਰੂ ਕੀਤਾ ਕਿ ਅਸੀਂ ਘੁਸ ਕੇ ਮਾਰਦੇ ਹਾਂ, ਤਾਂ ਪੰਜ ਅੱਖਾ ਗਰੁੱਪ ਦਾ ਸ਼ੱਕ ਹੋਰ ਪੱਕਾ ਹੋ ਗਿਆ। ਗੁਰਪਤਵੰਤ ਪੰਨੂ ਦੇ ਕਤਲ ਦੀ ਸਕੀਮ ਵੀ ਭਾਰਤੀ ਹਕੂਮਤ ਨੂੰ ਭਾਰੀ ਪੈ ਗਈ। ਭਾਰਤੀ ਦੂਤਘਰ ਦੇ ਅਧਿਕਾਰੀਆਂ ਦੀ ਫੋਨ ਰਿਕਾਰਡਿੰਗ ਕੈਨੇਡੀਅਨ ਤੇ america ਦੀ ਹਕੂਮਤ ਕੋਲ ਹੈ, ਜਿਸ ਵਿੱਚ ਇਸ ਪ੍ਰਤੀ ਸਪਸ਼ਟ ਵੇਰਵੇ ਹਨ। ਮਸਲਾ ਇਹ ਹੈ ਕਿ ਸੰਧੀ ਮੁਤਾਬਕ ਕੋਈ ਦੇਸ਼ ਦੂਸਰੇ ਦੇਸ਼ ਦੇ ਅਧਿਕਾਰੀਆਂ ਦੀ ਫੋਨ ਟੈਪਿੰਗ ਨਹੀਂ ਕਰਦਾ ਤੇ ਕਨੇਡਾ ਇਸ ਨੂੰ ਸਬੂਤ ਵਜੋਂ ਪੇਸ਼ ਲੀਕ ਨਹੀਂ ਕਰ ਰਿਹਾ। ਕਨੇਡਾ ਦੀ ਹਕੂਮਤ ਨੇ ਭਾਰਤੀ ਸਰਕਾਰ ਨੂੰ ਪਵਨ ਕੁਮਾਰ ਬਾਰੇ ਸਪਸ਼ਟ ਕਿਹਾ ਹੈ ਕਿ ਉਹ ਭਾਰਤੀ ਅੰਬੈਸੀ ਵਿੱਚ ਰਾਅ ਦਾ ਹੈੱਡ ਹੈ ਤੇ ਉਸ ਨੂੰ ਬਾਹਰ ਵੀ ਇਸੇ ਲਈ ਕੱਢਿਆ ਹੈ। ਹਰਦੀਪ ਸਿੰਘ ਨਿੱਜਰ ਦੇ ਕਤਲ ਦੀ ਸਕੀਮ ਵੀ ਇਸੇ ਨੇ ਬਣਾਈ, ਪਰੰਤੂ ਮੌਜੂਦਾ ਸਮੇਂ ਵਿੱਚ ਅੰਤਰਰਾਸ਼ਟਰੀ ਸਥਿਤੀ ਦੇ ਤੋਲ ਤਵਾਜ਼ਨ ਵਿੱਚ ਫਰਕ ਦਿਸ ਰਿਹਾ ਹੈ, ਜਿਹੜਾ ਹੋਰ ਸਮਾਂ ਲੈਣ ਤੇ ਸਪਸ਼ਟ ਹੋ ਜਾਵੇਗਾ, ਕਿਉਂਕਿ america ਵਿੱਚ ਟਰੰਪ ਦੀ ਜਿੱਤ ਇਸ ਵਿੱਚ ਮਹੱਤਵਪੂਰਨ ਫੈਕਟਰ ਹੈ। ਟਰੰਪ ਦੀ ਰੂਸ ਪ੍ਰਤੀ ਨੀਤੀ ਦੇ ਫਰਕ ਨੇ ਭਾਰਤ ਦੀ ਰੂਸ ਪ੍ਰਤੀ ਨੇੜਤਾ ਦੀ ਸਮੱਸਿਆ ਨੂੰ ਪੇਤਲਾ ਕਰਨਾ ਹੈ। ਇਸੇ ਕਰਕੇ ਕਨੇਡਾ ਦਾ ਵੀ ਪੈਂਤੜਾ ਥੋੜ੍ਹਾ ਬਦਲਿਆ ਹੈ। ਭਾਰਤ ਵੱਲੋਂ ਕਨੇਡਾ ਵਿੱਚ ਖੁੱਲ੍ਹੇ ਫਿਰਦੇ ਗੈਂਗਸਟਰਾਂ ਦੀ ਗ੍ਰਿਫਤਾਰੀ ਦਾ ਮੁੱਦਾ ਚੁੱਕਿਆ ਜਾਂਦਾ ਹੈ ਤੇ ਹੁਣ ਕਨੇਡਾ ਨੇ ਅਰਸ਼ ਡੱਲਾ ਦੀ ਗ੍ਰਿਫਤਾਰੀ ਕੀਤੀ ਹੈ। ਦੂਸਰੇ ਪਾਸੇ america ਨੇ ਵੀ ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਦੀ ਗ੍ਰਿਫਤਾਰੀ ਕੀਤੀ ਹੈ। ਟਰੰਪ ਦੀ ਬਾਈਡਨ ਨਾਲੋਂ ਚੀਨ ਪ੍ਰਤੀ ਵੱਧ ਹਮਲਾਵਰ ਪਹੁੰਚ ਕਰਕੇ ਟਰੰਪ ਭਾਰਤ ਨਾਲ ਰਿਸ਼ਤਿਆਂ ਵਿੱਚ ਨਜ਼ਦੀਕੀ ਚਾਹੇਗਾ, ਤਾਂ ਕਿ ਉਹ ਚੀਨ ਦੇ ਵਿਰੋਧ ਵਿੱਚ ਭਾਰਤ ਨੂੰ ਵਰਤ ਸਕੇ।